ਹਾਂਜੀ ਸਰ ਕੀ ਮਨ ਲੈਗਾ ਜੀ ਬਹੁਤ ਬੋੜ ਜੀ ਸਾਡੇ ਮਾਨਯੋਗ ਸੀਐਮ ਸਾਹਿਬ ਅਲਰੇਡੀ ਯੁੱਧ ਨਸ਼ਿਆ ਵਿਰੋਧੀ ਕੈਂਪੇਨ ਹੈ ਉਹਦੇ ਤਹਿਤ ਅੰਮ੍ਰਿਤਸਰ ਕਮਿਸ਼ਨਰ ਪੁਲਿਸ ਵੱਲੋਂ ਪਹਿਲਾਂ ਵੀ ਬਹੁਤ ਸਖਤ ਕਾਰਵਾਈ ਕੀਤੀ ਗਈ ਹੈ ਡਰੱਗ ਫਰੰਟ ਦੇ ਉੱਤੇ ਔਰ ਇਸ ਸਾਲ ਦੇ ਵਿੱਚ ਅਸੀਂ 1190 ਕੇਸ ਦਰਜ ਕੀਤੇ ਆ 2520 ਜਿਹੜੇ ਲੋਕ ਸਮੱਗਲਰ ਗ੍ਰਿਫਤਾਰ ਕੀਤੇ ਆ 258 ਕਿਲੋ 707 ਗ੍ਰਾਮ ਹਿਰੋਇਨ ਈਕੇਜੀ ਓਪੀਐਮ 325 ਕਿਲੋ ਤੋਂ ਵੀ ਵੱਧ ਨਾਰਕੋਟਿਕ ਪਾਊਡਰ ਤੇ 2.91 ਅਤੇ तकरीबन 3 ਕਰੋੜ ਡਰਗ ਮਨੀ ਤੇ 100 ਵਹੀਕਲਜ਼ ਦੇ ਕਰੀਬ ਅਸੀਂ ਜਿਹੜੀਆਂ ਰੈਸਕੌਨਫਿਸਕੇਟ ਕੀਤੀਆਂ ਇਸ ਤੋਂ ਇਲਾਵਾ ਜਿਹੜਾ ਮਿਊਨਿਸਪਲ ਕਾਰਪੋਰੇਸ਼ਨ ਵੱਲੋਂ ਡੈਮੋਲੀਸ਼ਨ ਦੇ ਵਾਸਤੇ ਪੁਲਿਸ ਫੋਰਸ ਮਵਾਈਆ ਕਰਵਾਈ ਜਾਂਦੀ ਹੈ ਉਹਦੇ 'ਚ ਵੀ ਲਗਾਤਾਰ ਅਸੀਂ ਸਹਿਯੋਗ ਦੇ ਰਹੇ ਹਾਂ ਔਰ ਜੈਸੀ ਸੰਦੂ ਕਲੋਨੀ ਜਿਹੜਾ ਸਦਰ ਪੁਲਿਸ ਸਟੇਸ਼ਨ ਦਾ ਏਰੀਆ ਹੈ ਸਾਡੇ ਉਹਦੇ 'ਚ ਰਣਜੀਤ ਸਿੰਘ ਐਲੀਅਸ ਰਾਣਾ ਹੈਗਾ ਬੜਾ ਮਸ਼ਹੂਰ ਸਮਗਲਰ ਹੈ ਤੇ ਦੀ ਫੈਮਿਲੀ ਦੋਨੋਂ ਬੇਟੇ ਤੇ ਇਵਨ ਨੂੰ ਉਹ ਵੀ ਇਹ ਕੰਮ ਕਰਦੇ ਨੇ ਇਹ ਰਣਜੀਤ ਸਿੰਘ ਦੇ ਵਿੱਚ ਇਹਦੇ ਖਿਲਾਫ ਪੰਜ ਮੁਕਦਮੇ ਪਹਿਲਾਂ ਦਰਜ ਨੇ ਔਰ ਜੇ ਪਹਿਲਾ ਮੁਕਦਮਾ ਜੇ ਦੇਖੀਏ 35 2019 ਦਾ ਹੈ ਅਲੱਗ-ਅਲੱਗ ਥਾਣਿਆਂ ਚ ਹੈ ਸਦਰ ਹੈ اسلامਾਬਾਦ ਹੈ ਔਰ ਬਕਵੋਟ ਥਾਣੇ ਦੇ ਖਿਲਾਫ ਐਨਡੀਪੀਐਸ ਦੇ ਮੁਕਦਮੇ ਦਰਜ ਹੈ ਇੱਕ ਇਹਦਾ ਬੇਟਾ ਹਰਪ੍ਰੀ ਇਲੀਅਸ ਹਰਪ੍ਰਤਾਪ ਇਲੀਅਸ ਹੈਪੀ ਇਦੇ ਖਿਲਾਫ 7 ਐਫਆਈਆਰਾਂ ਦਰਜ ਨੇ ਹੁਣ ਜੇਲ੍ਹ 'ਚ ਐਸ ਟਾਈਮ ਇਹਦੇ ਖਿਲਾਫ ਵੀ 2018 ਤੋਂ ਇਹ ਐਨਡੀਪੀਐਸ ਦੇ ਲਗਾਤਾਰ ਮੁਕੱਦਮੇ ਨੇ ਚਾਏ ਹੋਏ ਐਨਟੀਐਫ ਮੋਹੱਲੀ ਹੋਵੇ ਚਾਹੇ ਲੋਕਲ ਥਾਣੇ ਹੋਣ ਔਰ ਈਵਨ ਪ੍ਰਿਜ਼ਨ ਐਕਟ ਦੇ ਵੀ ਪਰਚੇ ਦਰਜ ਆ ਜਿਹੜੇ ਜੇਲ੍ਹ ਦੇ ਵਿੱਚ ਵੀ ਇਹ ਗੜਬੜ ਕਰਦੇ ਰਹੇ ਆ ਔਰ ਗੁਰਪ੍ਰਤਾਪ ਜਿਹੜਾ ਦੂਸਰਾ ਲੜਕਾ ਹੈਗਾ ਉਹਦੇ ਖਿਲਾਫ 2 ਐਫਆਈਆਰਾਂ ਦਰਜ ਆ ਉਹ ਵੀ ਕੇਐਨਟੀਐਫ ਮੋਹੱਲੀ सदर ਦੇ ਵਿੱਚ ਉਹ ਵੀ ਸਾਰੀਆਂ ਐਨਡੀਪੀਐਸ ਹਿਰੋਇਨ ਨਾਲ ਰਿਲੇਟਡ ਐਫਆਈਆਰ ਨੇ ਇਹਨਾਂ ਦੀ ਨੂਨ ਜਿਹੜੀ ਪ੍ਰਿੰਕਾ ਹੈਗੀ ਆ ਹਰਪ੍ਰਤਾਪ ਦੀ ਵਾਈਫ ਉਹਦੇ ਖਿਲਾਫ ਵੀ ਰੀਸੈਂਟ ਪਰਚਾ ਇੱਕ ਦਰਜ ਹੋਇਆ 19925 ਨੂੰ ਉੱਚ ਵੀ ਕਮਰਸ਼ੀਅਲ ਕੁਆਂਟੀਟੀ ਹਿਰੋਇਨ ਤੇ ਡਰੱਗ ਮਨੀ ਰਿਕਵਰ ਕੀਤੀ ਗਈ ਸੀ ਸੋ ਮੈਂ ਸਮਝਦਾ ਕਿ ਇਹ ਬਹੁਤ ਕਲੀਅਰ ਮੈਸੇਜ ਹੈਗਾ ਕਿ ਜਿੱਥੇ ਵੀ ਇਲਿਗੈਲਿਟੀ ਹੁੰਦੀ ਹੈ ਜਾਂ ਡਰੱਗਸ ਦੇ ਨਾਲ ਜਾਂ ਇਸ ਤਰ੍ਹਾਂ ਦੀ ਇਲਕਾਟਰਨ ਮਨੀ ਨਾ ਅਪਾ ਕੋਈ ਚੀਜ਼ ਕਰਦੇ ਆ ਉਹਦਾ ਅੰਜਾਮ ਇਹੀ ਹੁੰਦਾ ਔਰ ਤੁਹਾਡੇ ਰਾਹੀ ਮੈਂ ਸਾਰੇ ਯੰਗਸਟਰਸ ਨੂੰ ਸਪੈਸ਼ਲੀ ਕਹਿਣਾ ਚਾਹੂੰਗਾ ਕਿ ਆਪਣੀ ਮਿਹਨਤ ਕਰਨ ਉਹਦੇ ਵਿੱਚ ਹੀ ਕਮਾਈ ਹੈ ਇਹਦੇ ਵਿੱਚ ਬਰਕਤ ਹੈ ਐਓ ਜੀਆਂ ਚੀਜ਼ਾਂ ਦਾ ਹਸ਼ਰ ਇਹੀ ਹੁੰਦਾ ਜੇ ਤੁਸੀਂ ਐਓ ਜੀ ਚੀਜ਼ ਕਰ ਲਓਗੇ ਤਾਂ ਕਾਨੂੰਨ ਵੀ ਤੁਹਾਡੇ ਨਾਲ ਉਹ ਕੈਚ ਅਪ ਕਰ ਜਾਂਦਾ ਔਰ ਉਹਦਾ ਅਲਟੀਮੇਟਲੀ ਹਰਜਾਨਾ ਜਿਹੜਾ ਬੰਦਾ ਗਲਤ ਕੰਮ ਕਰਦਾ ਉਹਨੂੰ ਹੀ ਭੁਗਤਣਾ ਪੈਂਦਾ ਕਿੰਨੀ ਮੌਲਿਜ ਨੇ ਕਿੰਨੀ ਅਮਰਨਗਰ ਦੇ ਵਿੱਚ ਅੱਧਰ ਵੀ ਹੈ ਸਰ ਇਹ ਪੂਰਾ ਪਰਿਵਾਰ ਕੰਮ ਕਰਦਾ ਸੀ ਕਿੰਨੇ ਸਮੇਂ ਤੋਂ ਕੰਮ ਕਰਦਾ ਮੈਂ ਤੁਹਾਨੂੰ ਦੱਸਿਆ ਵੀ ਪਹਿਲਾ ਪਰਚਾ ਜਿਹੜਾ ਹਰਪ੍ਰੀਤ ਦੇ ਖਿਲਾਫ ਹੋਇਆ ਉਹ 2018 ਦਾ ਹੈ ਤੇ ਰਣਜੀਤ ਸਿੰਘ ਜਿਹੜਾ ਉਹਦਾ ਫਾਦਰ ਆ ਉਹ 19 ਦਾ ਹੈਗਾ ਉਹਦੇ ਖਿਲਾਫ ਔਰ ਦੂਜੇ ਬੇਟੇ ਗੁਰਪ੍ਰਤਾਪ ਦੇ ਵੀ 2019 ਦਾ ਹੀ ਹੈ ਸੋ ਤੁਸੀਂ ਇਮੇਜਿਨ ਕਰ ਸਕਦੇ ਹੋ ਕਿ ਕਿੰਨਾ ਲੰਬੇ ਸਮੇਂ ਤੋਂ ਅੱਜ ਇਹ 18 ਤੋਂ ਆਪਾਂ ਲਈਏ ਤਾਂ तकरीबन 7 ਸਾਲ ਦੇ ਕਰੀਬ ਦਾ ਸਮਾਂ ਹੋ ਚੁੱਕਿਆ ਹੈ ਲੱਗਦਾ ਫੈਮਿਲੀ ਦੇ ਵਿੱਚ ਲੇਡੀਆਂ ਵੀ ਲੱਗੀਆਂ ਹੋਣਗੀਆਂ ਜਿਹੜੀ ਲੇਡੀਆਂ ਆਏ ਹਾਂ ਹਾਂ ਮਤਲਬ ਬੇਸਿਕਲੀ ਦੇਖੋ ਜਦੋਂ ਇਹ ਉਮ ਇਹ ਕਰਦੇ ਇਹੋ ਜਿਹੇ ਜਿਹੜੇ ਨੋਟੋਰੀਅਸ ਸਮਗਲਰ ਹੁੰਦੇ ਆ ਆਪਣੇ ਲੇਡੀਜ਼ ਨੂੰ ਵੀ ਇਸ ਕੰਮ ਚ ਸ਼ਾਮਲ ਕਰ ਲੈਂਦੇ ਵੀ ਸ਼ੱਕ ਨਾ ਪਵੇ ਔਰ ਜਦੋਂ ਆਪ ਜੇਲ੍ਹ ਚ ਆ ਤਾਂ ਪਿੱਛੋਂ ਕੰਮ ਜਿਹੜਾ ਉਹ ਟੇਕਓਵਰ ਕਰ ਲੈਂਦੇ ਹੈ ਜੀ ਥੋੜੇ ਦਿਨ ਪਹਿਲੇ ਜੇਲ੍ਹ ਦੇ ਵਿੱਚ ਹੈ ਜੀ ਥੋੜੇ ਦਿਨ ਪਹਿਲੇ ਹੀ ਪਰਚਾ ਹਾਂਜੀ ਹਾਂਜੀ ਇਹ ਉਹ ਸਾਰੀ ਇਨਵੈਸਟੀਗੇਸ਼ਨ ਦਾ ਪਾਰਟ ਹੈ ਕਿ ਉਹ ਚੱਲ ਰਿਹਾ ਕਿਉਂਕਿ ਕਮਰਸ਼ੀਅਲ ਕੁਆਂਟੀਟੀ ਬੈਕਵਰਡ ਲਿੰਕੇਜਸ ਦੇ ਵਿੱਚ ਕੰਮ ਚੱਲਿਆ ਸਾਰੀ ਬੇਸਿਕਲੀ ਤਾਂ ਤੁਹਾਨੂੰ ਪਤਾ ਹੀ ਹੋਵੇ ਕ੍ਰੋਸ ਬਾਰਡਰ ਹੀ ਆਉਂਦੀ ਆ ਡਰੋਨ ਰਾਹੀਂ ਔਰ ਆਪਾ तकरीबन ਫੜਦੇ ਵੀ ਰਹਿੰਦੇ ਆ ਔਰ ਇਹ ਅੱਗੇ ਜਿਹੜੀ ਛੋਟੇ ਛੋਟੇ ਮਾਤਰਾ ਦੇ ਵਿੱਚ ਇਹ ਲੋਕ ਵੇਚਦੇ ਉਹਨਾਂ ਤੱਕ ਵੀ ਸਾਡਾ ਪੂਰੀ ਪੈਨੀ ਨਜ਼ਰ ਹੈ ਔਰ ਪੁਲਿਸ ਉਹਨਾਂ ਨੂੰ ਗ੍ਰਿਫਤਾਰ ਕਰ ਰਹੀ ਹੈ ਜਿਹੜੇ ਸਟਰੀਟ ਲੈਵਲ ਦੇ ਪੈਟਲਰ ਨੇ ਜਾਂ ਸਪਲਾਈਅਰ ਨੇ ਸਰ ਇਹ ਘਰ ਵੀ ਨਵੇਂ ਬਣਾਏ ਸੀ ਉਹਨਾਂ ਨੇ ਆਪਣੇ کافی ਮਤਲਬ ਲੱਗ ਰਿਹਾ ਹੈ ਕਿ ਐਸੇ ਵੀ ਲਾਏ ਗਏ ਆ ਤਾਂ ਜੋ ਇਲੀਗੈਲਿਟੀ ਹੈ ਮਿਊਨਿਸਪਲ ਕਾਰਪੋਰੇਸ਼ਨ ਨੂੰ ਦਿਖੀ ਹੈ ਉਹਦੇ ਵਿੱਚ ਅਸੀਂ ਉਹਨਾਂ ਦਾ ਸਹਿਯੋਗ ਦੇਣ ਵਾਸਤੇ ਖੁਦ ਮੌਕੇ ਤੇ ਆਏ ਤਾਂ ਕਿ ਇੱਕ ਬੜਾ ਸਟਰੋਂਗ ਮੈਸੇਜ ਪਬਲਿਕ ਜਾਣਨਾ ਚਾਹੀਦਾ ਹੈ ਕਿ ਇਲਿਗੈਲਿਟੀ ਦਾ ਕੋਈ ਜਗਾ ਨਹੀਂ ਹੈ ਸਾਡੀ ਸਮਾਜ ਸਰਕਾਰ ਪੰਜਾਬ ਲੈਵਲ ਤੋਂ ਤੇ ਕਰ ਰਹੀ ਹੈ ਗੁਲੀਅਮ ਮੱਲਾ ਜੀ ਕਰਦੇ ਸੀ ਕਿ ਇਹ ਨਹੀਂ ਲੋਕੀ ਇਹ ਦੇਖੋ ਸਾਰੇ ਪੰਜਾਬ ਲੈਵਲ ਤੇ ਹੀ ਹੈ ਐਨਟੀਐਫ ਮੁਹੱਲੀ ਵੀ ਪਰਚਾ ਦਰਜ ਹੈ ਉਹਨਾਂ ਨੇ ਵੀ ਫੜਿਆ ਆਪਣੇ ਵੀ اسلامਾਬਾਦ सदर ਅਲੱਗ-ਅਲੱਗ ਥਾਣਿਆਂ ਦੇ ਵਿੱਚ ਪਰਚੇ ਦਰਜ ਹੈ ਇਹਨਾਂ ਦੇ ਖਿਲਾਫ ਸਰ ਇਹ ਕਿੰਨਾ ਕ ਫਰਕ ਪੈਗਾ ਇਸ ਸਾਡੀ ਚੀਜ਼ ਆ ਦੇਖੋ ਇਹਦਾ ਫਰਕ ਤਾਂ ਪੈਂਦਾ ਹੀ ਹੈ ਜੀ ਜਿਹੜੀ ਇੱਕ ਸਾਹਮਣੇ ਸਿੰਬੋਲਿਕ ਚੀਜ਼ ਹੈ ਜਦੋਂ ਡਿਮੋਲਿਸ਼ ਹੁੰਦੀ ਹੈ ਜਾਂ ਉਤੇ ਐਕਸ਼ਨ ਹੁੰਦਾ ਤਾਂ ਲੋਕਾਂ ਦੇ ਵਿੱਚ ਇਹਦਾ ਅਸਰ ਜਾਂਦਾ ਉਹ ਡਰ ਵੀ ਪੈਦਾ ਹੁੰਦਾ ਕਾਨੂੰਨ ਦਾ ਕਿਉਂਕਿ ਜਿਹੜੇ ਕਾਨੂੰਨ ਜਿਹੜਾ ਹੈਗਾ ਉਹਦਾ ਸਾਨੂੰ ਸਾਰਿਆਂ ਨੂੰ ਰਿਸਪੈਕਟ ਕਰਨੀ ਚਾਹੀਦੀ ਸਰ ਲਕਨ ਵਾਸੀ ਨੂੰ ਵੀ ਅਪੀਲ ਕਰਨਾ ਚਾਹੀਦਾ ਆੜੇ ਲਾ ਕੇ ਜਮਾ ਸਰ ਵੀ ਕਰੀਏ ਮੈਂ ਅਪੀਲ ਹੀ ਕਰਨਾ ਚਾਹੁੰਦਾ ਕਿ ਦੇਖੋ ਇਹ ਆਪਾਂ ਨੂੰ ਲੱਗਦਾ ਹੈ ਇਹ ਹੋ ਸਕਦਾ ਆਪਾਂ ਨੂੰ ਇਹ ਨਾ ਹੋਵੇ ਕਿ ਸਾਡਾ ਅਜੇ ਫੈਮਿਲੀ ਕੇਸ 깔 ਇਹ ਵਿੱਚ ਨਸ਼ੇ ਚ ਨਹੀਂ ਲਿਪਟ ਹੋਈ ਪਰ ਲੋਕਾਂ ਬਾਰੇ ਆਪਾਂ ਨਹੀਂ ਨਾ ਧਿਆਨ ਦਿੰਦੇ ਜੇ ਕਿਸੇ ਗਵਾਂਡੀ ਦਾ ਬੱਚਾ ਇਸ ਕੰਮ ਚ ਹੈ ਇਹ ਅਲਟੀਮੇਟਲੀ ਇਦਾਂ ਦੀ ਚੀਜ਼ ਹੈ ਤੁਹਾਨੂੰ ਆਪਾਂ ਨੂੰ ਵੀ ਆ ਕੇ ਟੱਚ ਕਰੇਗੀ ਉਸ ਤੋਂ ਪਹਿਲਾਂ ਹੀ ਹੈ ਕਿ ਆਪਾਂ ਸਾਰੇ ਇਕੱਠ ਹੋ ਕੇ ਕਿਉਂਕਿ ਪੰਜਾਬ ਦਾ ਬੜਾ ਤਕੜਾ ਇਤਿਹਾਸ ਹੈਗਾ ਔਰ ਫਾਈਟਰ ਅਸੀਂ ਹੈਗੇ ਆਂ ਬਾਈ ਨੇਚਰ ਉਹ ਆਪਾਂ ਨੂੰ ਇਸ ਯੁੱਧ ਨਸ਼ਾ ਵਿਰੋਧ ਜਿਹੜੀ ਕੈਂਪੇਨ ਹੈ ਉਹਦੇ ਵਿੱਚ ਵਾਕਈ ਯੁੱਧ ਵਾਂਗੂੰ ਲੜਨਾ ਚਾਹੀਦਾ ਤੇ ਜਿੱਤ ਪ੍ਰਾਪਤ ਕਰਾਂਗੇ ਆਪਾਂ ਹਾਰਾਂ ਇਸ ਵਿੱਚ ਜਿਹੜੇ ਅਜੀਤ ਸਿੰਘ ਰੱਜ ਬੈਡਲਰ ਸੀਗਾ ਇਹ ਆਪ ਚਲਾ ਕੇ ਬਾਅਦ ਵਿੱਚ ਫੈਮਿਲੀ ਇਸ ਕੰਮ ਦੇ ਵਿੱਚ ਇਨਵੋਲਵ ਹੋ ਗਈ ਇਹ ਟ੍ਰੈਂਡ ਨੂੰ ਕਿਵੇਂ ਦੇਖਦੇ ਹੋ ਕਿ ਆਪ ਉਹ ਕੰਮ ਜੇ ਉਹ ਕੰਮ ਕੰਟੀਨਿਊ ਕਰਦੇ ਫਿਰ ਆਪ ਜਿੰਦ ਚਲੇ ਕੇ ਫੈਮਿਲੀ ਪਿੱਛੇ ਲੱਗ ਜੀ ਦੇਖੋ ਮੈਂ ਇਹਨੂੰ ਇਹੀ ਜ਼ਿਆਦਾ ਕਿ ਇੱਕ ਬੜੀ ਸੋਸ਼ਲ ਇਕਨੋਮਿਕ ਇਸ਼ੂ ਹੈਗਾ ਬਟ ਇਹ ਸਾਡੇ ਜਿਹੜੀ ਪ੍ਰਵਿਰਤੀ ਹੈ ਉਹਨੂੰ ਚੇਂਜ ਕਰਨ ਦੀ ਲੋੜ ਹੈ ਅਸੀਂ ਛੋਟੇ ਪੈਸੇ ਪਿੱਛੇ ਛੋਟੇ ਲਾਲਚ ਪਿੱਛੇ ਇਸ ਕੰਮ ਪੈਣੇ ਤੇ ਲੋਕਾਂ ਦੇ ਬੱਚਿਆਂ ਨੂੰ ਇਸ ਕੰਮ ਦੇ ਵਿੱਚ ਲਾਉਨੇ ਆ ਉਹ ਇਹ ਰੱਬ ਦੀ ਕਚਹਿਰੀ ਵੀ ਜ਼ਰੂਰ ਦੇਖਦੀ ਹੈ ਨਾ ਠੀਕ ਹੈ